ਕਿਸਾਨਾਂ ਵੱਲੋਂ ਕਤੂਨਗਰ ਟੋਲ ਪਲਾਜ਼ਾ ਕਰਵਾਇਆ ਪੰਤ ਵਾਹਨ ਗੁਜਰਨਗੇ ਮੁਫਤ ਸ਼ਬੂ ਬਾਰਡਰ ਤੇ ਕਿਸਾਨਾਂ ਦੇ ਕਾਫਲੇ ਨੂੰ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਜ਼ਬਰਦਸਤੀ ਰੋਕਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਐਲਾਨ ਤੋਂ ਬਾਅਦ ਕਿਸਾਨਾਂ ਨੇ ਪਟਾਲਾ ਨਹੀਂ ਦਿੱਤੀ ਕਤੂਨਗਰ ਟੋਲ ਪਲਾਜ਼ਾ ਨੂੰ ਪੰਤ ਕਰਵਾ ਦਿੱਤਾ ਹੈ ਅਤੇ ਮੁਫਤ ਵਾਹਨ ਲੰਘਾਈ ਜਾ ਰਹੇ ਹਨ ਇਸ ਮੁਕਕੇ ਕਿਸਾਨਾਂ ਨੇ ਕਿਹਾ ਕਿ ਜੋ ਕੁਝ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਨੇ ਕੀ ਕਾਨੂੰਨ ਲਾਗੂ ਨੇ ਤਜੋ ਹੈ ਉਹਨਾਂ ਕਾਕੇ ਸਰਕਾਰ ਇਸ ਤਰ੍ਹਾਂ ਕਿਸਾਨਾਂ ਨੂੰ ਦਬਾ ਨਹੀਂ ਸਕਦੀ ਉਹਨਾਂ ਕਾਕੇ ਹੁਣ ਇਸ ਵਾਰ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਣੀਆਂ ਤਦ ਤੱਕ ਸੰਘਰਸ਼ ਖਤਮ ਨਹੀਂ ਹੋਵੇਗਾ ਅੱਜ ਟੋਲ ਪਲਾਜ਼ਾ ਬੰਦ ਕੀਤੇ ਹਨ ਕੱਲ 16 ਫਰਵਰੀ ਨੂੰ ਭਾਰਤ ਬੰਦਾ ਸਤਾ ਹੈ ਅਤੇ 18 ਫਰਵਰੀ ਨੂੰ ਮੀਟਿੰਗ ਤੋਂ ਬਾਅਦ ਜੋ ਅਗਲਾ ਫੈਸਲਾ ਜਿੱਥੇ ਬੰਦੀਆਂ ਦਾ ਹੋਵੇਗਾ ਉਸ ਮੁਤਾਬਕ ਸੰਘਰਸ਼ ਅੱਗੇ ਪਤਾਇਆ ਜਾਵੇਗਾ ਮੈਂ ਸ਼ੇਰ ਪੰਜਾਬ ਸੇਕ ਕਲੋਂ ਪ੍ਰਧਾਨ ਬਟਾਲਾ ਬਲਕ ਕਿਸਾਨ ਮਜ਼ਦੂਰ ਨੌਜਵਾਨ ਇਕਤਾ ਪੰਜਾਬ ਅੱਜ ਐਸਕੀਐਮ ਪੰਜਾਬ ਨੂੰ ਕਾਲ ਦਿੱਤੀ ਗਈ ਸੀ ਕਿ ਪੰਜਾਬ ਦੇ ਲਗਭਗ ਸਾਰੇ ਟੋਲ ਜਿਹੜੇ ਉਹ ਬੰਦ ਕੀਤੇ ਜਾਣਗੇ ਰੋਜ਼ ਸਾਡਾ ਉਹੀ ਹੈ ਕਿ ਜੋ ਕੁਝ ਜਥੇਬੰਦੀਆਂ ਦਿੱਲੀ ਨੂੰ ਕੂਚ ਕੀਤੀਆਂ ਨੇ ਉਹਨਾਂ ਨੇ ਧੱਕੇਸ਼ਾਹੀ ਕੀਤੀ ਆ ਖੱਟਰ ਸਰਕਾਰ ਨੇ ਵੀ ਤੇ ਸੈਂਟਰ ਸਰਕਾਰ ਨੇ ਵੀ ਧੱਕੇਸ਼ਾਹੀ ਦੀ ਗੱਲ ਛੱਡੋ ਉਹਨਾਂ ਦੇ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਨੇ ਪਲਾਸਟਿਕ ਦੀਆਂ ਜਾਂ ਰਬੜ ਦੀਆਂ ਜਾਂ ਉਹਨਾਂ ਦੇ ਜਿਹੜੇ ਅਥਰੂ ਗਿਆ ਤੇ ਗੋਲੇ ਸੁੱਟੇ ਗਏ ਜ਼ਖਮੀ ਕੀਤੇ ਗਏ ਆ ਵੱਡੇ ਵੱਡੇ ਬੈਰੀਕੇਡ ਲਾਏ ਗਏ ਆ ਉਹ ਵਿਰੋਧ ਕਰਦੇ ਆ ਸੀ ਉਸ ਚੀਜ਼ ਦਾ ਕਿਸਾਨਾਂ ਦਾ ਰਾਈਟ ਬੰਦ ਦਾ ਡੈਮੋਕਰੇਸੀ ਆ ਲੋਕਤੰਤਰ ਆ ਉਹਨਾਂ ਦਾ ਰਾਈਟ ਬੰਦ ਦਾ ਕਿ ਉਹ ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਨੇ ਤੇ ਉਹਨਾਂ ਨੂੰ ਕੀਤਾ ਜਾਣ ਦਿੱਤਾ ਜਾਵੇ ਹਾਈ ਕੋਰਟ ਨੇ ਵੀ ਆਦੇਸ਼ ਦਿੱਤਾ ਹੈ ਸੈਂਟਰ ਸਰਕਾਰ ਨੂੰ ਕਿ ਉਹਨਾਂ ਨੂੰ ਕੋਈ ਜਗ੍ਹਾ ਦਿੱਤੀ ਜਾਵੇ ਜਿੱਥੇ ਉਹ ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰ ਸਕਣ। ਅੱਜ ਟੋਲ ਜਿਹੜੇ ਆ ਉਹ 3 ਘੰਟੇ ਲਈ ਫ੍ਰੀ ਕੀਤੇ ਗਏ ਆ ਪੂਰੇ ਪੰਜਾਬ ਭਰ ਵਿੱਚ ਇਹ ਰੋਸ ਵਜੂ ਕੀਤੇ ਗਏ ਆ ਇਸ ਤੋਂ ਅੱਗੇ ਜੇ ਹੋਰ ਵੀ ਜਿਹੜੀ ਐਸਕੀਐਮ ਦਾ ਫੈਸਲਾ ਹੋਏਗਾ ਉਹਦੇ ਵਿੱਚ ਅਸੀਂ ਸਾਰੇ ਸ਼ਾਮਲ ਹੋਵਾਂਗੇ ਪੰਜਾਬੀਆਂ ਸਾਰੀ ਜੱਥੇਬੰਦੀ ਹਿੱਸਾ ਲੈਣਗੇ ਇਹ ਕਿਨੇ ਦੇ ਤੱਕ ਚੱਲੇਗਾ ਇਹ 11 ਵਜੇ ਤੋਂ ਲੈ ਕੇ 2 ਵਜੇ ਤੱਕ ਟੋਲ ਫ੍ਰੀ ਕੀਤਾ ਗਿਆ ਹੈ ਇਹ ਜਿਹੜੀਆਂ ਮੰਗਾਂ ਸਾਡੀਆਂ ਚੱਲ ਰਹੀਆਂ ਹਨ ਉਹ ਤੇ ਮੰਗਾਂ ਸਾਰੀਆਂ 10 ਮੰਗਾਂ ਦਾ ਚਾਰਟ ਅੱਗੇ ਵੀ ਦਿੱਤਾ ਆਇਆ ਤੇ ਉਹਦੇ ਲੜਾਈ ਲੜ ਰਹੇ ਆ ਪਰ ਅੱਜ ਜਿਹੜਾ ਸਾਡੇ ਕਿਸਾਨ ਜਿਹੜੇ ਅੱਗੇ ਬਾਰਡਰਾਂ ਤੇ ਗਏ ਆ ਦੋ ਜੱਥੇਬੰਦੀਆਂ ਦੇ ਨਾਲ ਉਹਨਾਂ ਤੇ ਜੋ ਤਸ਼ੱਦਦ ਹੋ ਰਿਹਾ ਉਹਦੇ ਵਾਸਤੇ ਸੂਜਿਤ ਮੋਰਚੇ ਨੇ ਮੀਟਿੰਗ ਕਰਕੇ ਤੇ ਅੱਜ ਇਹ ਫੈਸਲਾ ਕੀਤਾ ਹੈ ਕਿ ਸਾਰੇ ਪੰਜਾਬ ਦੇ ਜਿਹੜੇ ਟੂਲ ਆ ਉਹ 3 ਘੰਟਿਆਂ ਵਾਸਤੇ ਫ੍ਰੀ ਕੀਤੇ ਆ ਜੇਕਰ ਅੱਜ ਤੇ ਟੂ ਫ੍ਰੀ ਕੀਤੇ ਆ ਕੱਲ ਨੂੰ ਸਾਡਾ ਸੂਜਿਤ ਮੋਰਚੇ ਦਾ ਫੈਸਲਾ ਹੈ ਕਿ ਸਾਰਾ ਭਾਰਤ ਬੰਦ ਜਿਹਦੇ ਵਿੱਚ ਰੇਲਾਂ ਵੀ ਸਾਰਾ ਕੁਝ ਬੰਦ ਹੋਣਾ ਜੇ ਇਹਦੇ ਨਾਲ ਨਾ ਹੋਇਆ ਤਾਂ 18 ਤਰੀਕ ਨੂੰ ਸੂਜਿਤ ਮੋਰਚੇ ਦੀ ਜਿਹੜੀ ਮੀਟਿੰਗ ਆ ਉਹਦੇ ਵਿੱਚ ਵੱਡੇ ਪੱਧਰ ਦਾ ਐਕਸ਼ਨ ਲੈ ਆ ਜਾਏਗਾ ਕਿਉਂਕਿ ਜੋ ਤਸ਼ੱਦਦ ਉਹਨਾਂ ਤੇ ਹੋ ਰਿਹਾ ਹੈ ਉਹ ਤਸ਼ੱਦਦ ਸਹਿਣਯੋਗ ਨਹੀਂ ਕਿਉਂਕਿ ਇਹ ਤੇ ਜਿਹੜਾ ਪਾਕਿਸਤਾਨ ਦੇ ਬਾਰਡਰ ਨਾਲੋਂ ਜ਼ਿਆਦਾ ਬਾਰਡਰ ਕੀਤਾ ਇਹ ਇਕੱਲੇ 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 ਥਰੂ ਕਰਕੇ ਗੋਲੇ ਨਹੀਂ ਛੱਡੇ ਪੱਕੀਆਂ ਗੋਲੀਆਂ ਵੀ ਛੱਡੀਆਂ ਕਿਉਂਕਿ ਕੱਲ ਇੱਕ ਐਸਐਲਆਰ ਦਾ ਖੂਲ ਮਿਲਿਆ ਉੱਥੇ ਜਿਹੜੀ ਗੋਲੀ ਲੱਗੀ ਆ ਕਿਸੇ ਨੂੰ ਇਹ ਇਹ ਤੇ ਦੁਸ਼ਮਣ ਦੇ ਇਸ ਨਾਲੋਂ ਵੱਧ ਕਰਨ ਰਿਹਾ ਕਿਉਂਕਿ ਅਸੀਂ ਇਸ ਦੇਸ਼ ਦੇ ਵਾਸੀ ਆ ਸਾਡਾ ਅਧਿਕਾਰ ਬਣਦਾ ਆ ਆਪਣੇ ਦੇਸ਼ ਦੀ ਰਾਜਧਾਨੀ ਵਿੱਚ ਜਾਣ ਦਾ ਜਦੋਂ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਨੇ ਆ ਫਿਰ ਸਾਡੇ ਅੱਗੇ ਏਡੇ-ਏਡੇ ਬੈਰੀਗੈਡ ਕਿਉਂ ਤੇ ਸਾਡੇ ਉੱਤੇ ਏਡੇ ਮਾਰੂ ਹਥਿਆਰ ਕਿਉਂ ਵਰਤੇ ਜਾ ਰਹੇ ਆ ਇਹਦੇ ਵਿਰੋਧ ਦੇ ਵਿੱਚ ਸੰਯੁਕਤ ਮੋਰਚਾ ਪੰਜਾਬ ਨੇ ਇਹ ਐਲਾਨ ਕੀਤਾ ਹੈ ਕਿ ਸੰਯੁਕਤ ਮੋਰਚੇ ਹੱਦ ਦੇ ਵਿੱਚ ਪੂਰੀ ਤਰ੍ਹਾਂ